ਕੋ ਰਸੀਵੀ ਐ ਅਹਨੇ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹੋ ਕੋਰ ਸਾਹੋ ਝੱਟੀ ਐ ਤੁਧ ਡਿਠੇ ਸੱਚੇ ਪਾਤੇ ਸਾਹ ਮਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤੇ ਸਾਹ ਸਿਰ ਸਾਹ ਹਾਦੈ ਸਾਹ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇਸਾ ਹੋ ਸਿਰ ਸਾਹਾ ਦੇਸਾ ਹੋ ਜਿਸ ਪਾਸ ਬਹਿਠਿਆ ਸੋਹੀਐ ਸਾਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੂਹੀ ਮਹਲਾ ਤੀਜਾ ਜੋਗ ਚਾਰੇ ਧਨ ਜੀ ਪਵਹਿ ਬਿਨ ਸਤ ਗੁਰ ਸੋਹਾਗ ਨਾ ਹੋਈ ਰਾਮ ਨੇਹ ਚਲ ਰਾਜ ਸਦਾ ਹਾਰ ਕੇਰਾ ਤਿਸ ਬਿਨ ਆਵਰ ਨਾ ਕੋਈ ਰਾਮ ਜੋਗ ਚਾਰੇ ਧਨ ਜੀ ਭਵੈ ਬਿਨ ਸਤਗੁਰ ਸੁਹਾਗ ਨਾ ਹੋਈ ਰਾਮ ਨਿਹਚਲ ਰਾਜ ਸਦਾ ਹਾਰ ਕੇਰਾ ਤਿਸ ਬਿਨ ਆਵਰ ਨਾ ਕੋਈ ਰਾਮ ਤੇਸ ਬੇਨ ਆਵਰ ਨਾ ਕੋਈ ਸਦਾ ਸੱਚ ਸੋਈ ਗੁਰਮੁਖ ਏਕੋ ਜਾਣਿਆ ਮੱਤੀ ਮਨ ਮਾਨਨੇ ਆ ਸਤ ਗੁਰ ਮਿਲਿਆ ਤਾ ਹਰ ਪਾਇਆ ਬਿਨ ਨਾਵੈ ਮੁਕਤ ਨਾ ਹੋਈ ਨਾਨਕ ਕਾਮਣ ਕੰਤੈ 라ਵੀ ਮਨ ਮਾਨਿਐ ਸੁਖ ਹੋਈ ਸਤ ਗੁਰ ਸੇਵ ਧਨ ਬਲੜੀਏ ਹਰਿਵਾਰ ਪਾਵਹਿ ਸੋਈ ਰਾਮ ਸਦਾ ਹੋਵਹ ਸੋਹਾਗਣੀ ਫਿਰ ਮੈਲਾ ਵੀਸ ਨਾ ਹੋਈ ਰਾਮ ਫਿਰ ਮੈਲਾ ਵੀਸ ਨਾ ਹੋਈ ਗੁਰਮੁਖ ਬੂਝੈ ਕੋਈ ਹਉ ਮੈ ਮਾਰਿ ਪਛਾਣਿਆ ਕਾਰਣੀ ਕਾਰ ਕਮਾਵੇ ਸਬਦ ਸਮਾਵੇ ਅੰਤਰ ਏਕੋ ਜਾਣਿਆ ਗੁਰਮੁਖ ਪ੍ਰਭ 라ਵੇ ਦਿਨ ਰਾਤੀ ਆਪਣਾ ਸਾਚੀ ਸੋਭਾ ਹੋਈ ਨਾਨਕ ਕਾਮਣ ਪਿਰ ਰਾਵੇ ਆਪਣਾ ਰਾਵ ਰਹਿਆ ਪ੍ਰਭ ਸੋਈ ਗੁਰ ਕੀ ਕਾਰ ਕਰੇ ਧਨ ਬਾਲੜੀਏ ਹਰ ਵਾਰ ਦੇ ਮਿਲਾਏ ਰਾਮ ਹਰ ਕੈ ਰੰਗ ਰਤੀ ਹੈ ਕਾਮਣ ਮਿਲ ਪ੍ਰੀਤਮ ਸੁਖ ਪਾਏ ਰਾਮ ਮਿਲ ਪ੍ਰੀਤਮ ਸੁਖ ਪਾਏ ਸੱਚ ਸਮਾਏ ਸੱਚ ਵਰਤੈ ਸਭ ਥਾਈ ਸੱਚਾ ਸੀ ਗਾਰ ਕਰੇ ਦਿਨ ਰਾਤੀ ਕਾਮਣ ਸੱਚ ਸਮਾਈ ਹਰ ਸੁਖ ਦਾਤਾ ਸਬਦ ਪਛਾਤਾ ਕਾਮਣ ਲਿਆ ਕੰਠੇ ਲਾਈ ਨਾਨਕ ਮਹਿਲੀ ਮਹਿਲ ਪਛਾਨ ਗੋਰ ਮਤੀ ਹਰ ਪਾਏ ਸਾ ਤਨ ਬਾਲੀ ਧੁਰ ਮੇਲੀ ਮੇਰੇ ਪ੍ਰਭ ਆਪ ਮਿਲਾਈ ਰਾਮ ਗੁਰ ਮੱਤੀ ਘਟ ਚਾਨਣ ਹੋਆ ਪ੍ਰਭ 라ਵ ਰਹਿਆ ਸਭ ਥਾਈ ਰਾਮ ਪ੍ਰਭ 라ਵ ਰਹਿਆ ਸਭ ਥਾਈ ਮਨ ਨੇ ਵਸਾਈ ਪੂਰਬ ਲਿਖਿਆ ਪਾਇਆ ਸੇਜ ਸੁਖਾਲੀ ਮੇਰੇ ਪ੍ਰਭ ਪਾਣੀ ਸੱਚ ਸੀ ਗਾਰ ਬਣਾਇ ਕਾਮਣ ਨਿਰਮਲ ਹਉ ਮੈਂ ਮਲ ਖੋਈ ਗੁਰਮਤਿ ਸੱਚ ਸਮਾਈ ਨਾਨਕ ਆਪ ਮਿਲਾਈ ਕਰਤੈ ਨਾਮ ਨਵ ਨਿਧ ਪਾਈ ਕਾਮਣੇ ਨਿਰਮਲ ਹਾਉ ਮੈਂ ਮਾਲਖੋਈ ਗੁਰਮਤਿ ਸੱਚ ਸਮਾਈ नानक आप मिलाई करते नाम नव निध पाई गुरु जी का खालसा गुरु जी की फतेह सूही महल्ला तीजा ਜਗ ਚਾਰੇ ਧਨ ਜੀ ਪਵੈ ਬਿਨ ਸਤ ਗੁਰ ਸੋਹਾਗ ਨਾ ਹੋਈ ਰਾਮ ਨਿਹਚਲ ਰਾਜ ਸਦਾ ਹਰ ਕੀ ਰਾ ਤਿਸ ਬਿਨ ਅਵਰ ਨ ਕੋਈ ਰਾਮ